ਗੱਲ Australia spouse visa ਦੀ ਕਰਨ ਜਾ ਰਹੇ ਹਾਂ। ਬਹੁਤ ਸਵਾਲ ਸੀ ਔਰ ਬਹੁਤ ਵੇਟ ਸਾਰੇ ਕਰ ਰਹੇ ਸੀ ਕਿ ਕਦੋਂ ਜੋ ਹੈ Australia spouse visa ਅਸੀਂ ਦੇਖ ਸਕਾਂਗੇ, ਕਿ ਲਗਾਤਾਰ ਅੱਛੀ ਪ੍ਰੋਫਾਈਲ ਵਾਲੇ ਜਿਹੜੇ ਨੇ ਉਹਨਾਂ ਦੇ ਵੀ ਬਹੁਤ ਸਾਰਾ ਸਵਾਲ ਔਰ ਵੇਟ ਸਾਰੇ ਕਰ ਰਹੇ ਸੀ। ਸੋ ਇਹ ਇੱਕ ਵੱਡੀ ਖੁਸ਼ਖਬਰੀ ਅਸੀਂ ਤੁਹਾਨੂੰ ਜ਼ਰੂਰ ਕਹਿ ਸਕਦੇ ਹਾਂ। Australia ਤੋਂ ਵੱਡੀ ਖੁਸ਼ਖਬਰੀ ਇਹ ਹੈ ਕਿ Australia spouse visa ਜਿਹੜੇ ਅੱਜ ਕੱਲ ਦੇਖ ਰਹੇ ਹਾਂ ਕਿ ਚੰਗੀ ਗਿਣਤੀ ਦੇ ਵਿੱਚ ਲੱਗ ਰਹੇ ਨੇ, ਪਰ ਇੱਥੇ ਵੀ ਤੁਹਾਨੂੰ ਪ੍ਰੋਫਾਈਲ ਦਾ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਦੇ ਉੱਪਰ ਗੱਲ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ Navigators Overseas ਤੋਂ visa expert Missus Veena Goel ma'am ਸਾਡੇ ਨਾਲ ਨੇ। ਸੋ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਔਰ ਜ਼ਰੂਰ ਸਟੂਡੈਂਟਸ ਨਾਲ ਸਾਂਝੀ ਕਰਿਓ ਇਹ ਜਾਣਕਾਰੀ ਕਿ ਜਦੋਂ ਗੱਲ ਆਪਾਂ Australia spouse visa ਦੀ ਕਰੀਏ ਤਾਂ ਕਿਹੜੀ ਕਿਹੜੀ ਪ੍ਰੋਫਾਈਲ ਜਿਹੜੀ ਹੈ ਐਲੀਜੀਬਲ ਅਸੀਂ ਮੰਨ ਸਕਦੇ ਹਾਂ, ਕਿੰਨੇ ਦਿਨਾਂ ਦੇ ਵਿੱਚ ਜੋ ਹੈ Spouse Visa ਆ ਰਿਹਾ, ਔਰ ਸਭ ਤੋਂ ਜ਼ਰੂਰੀ ਸਵਾਲ ਇੱਥੇ ਇਹ ਵੀ ਹੋ ਜਾਂਦਾ ਹੈ ਕਿ ਸਪਾਊਸ ਦੀ ਕੁਆਲੀਫਿਕੇਸ਼ਨ ਕਿੰਨੀ ਹੋਣੀ ਚਾਹੀਦੀ ਹੈ, ਫੰਡਸ ਦੀ ਰਿਕੁਆਇਰਮੈਂਟ ਕਿੰਨੀ ਰਹਿਣ ਵਾਲੀ ਹੈ ਜੇਕਰ Spouse Visa ਲਗਾਉਣਾ ਹੈ। ਸੋ ਮੈਮ, ਜ਼ਰੂਰ ਇਹ ਤਮਾਮ ਸਵਾਲ ਸਾਡੇ ਕੋਲ ਆਏ ਹੋਏ ਸੀ ਤੇ ਜ਼ਰੂਰ ਇਹਨਾਂ ਸਾਰੇ ਸਵਾਲਾਂ ਦਾ ਤੁਸੀਂ ਜਵਾਬ ਦੇਣਾ ਤਾਂ ਕਿ ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੈ ਉਹ ਸਹੀ ਇਨਫੋਰਮੇਸ਼ਨ ਔਰ ਸਹੀ ਪ੍ਰੋਸੈਸ ਦੇ ਨਾਲ ਅੱਗੇ ਵਧ ਸਕਣ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ Spouse Visa ਦੇ ਵਾਸਤੇ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਜਿਹੜੇ ਆ ਉਹ ਵਰੀਡ ਹੁੰਦੇ ਆ ਕਿ ਅਸੀਂ ਸਪਾਊਸ ਨਾਲ ਜਾਣਾ ਹੈ, ਪਰ ਇਸ ਟਾਈਮ Spouse Visa ਨਹੀਂ ਲੱਗ ਰਿਹਾ ਜਾਂ ਯੂਨੀਵਰਸਿਟੀਆਂ ਨਹੀਂ ਲੈ ਰਹੀ। ਤੇ ਉਹਨਾਂ ਦੇ ਵਾਸਤੇ ਇੱਕ ਖੁਸ਼ਖਬਰੀ ਹੈ ਕਿ ਇਸ ਟਾਈਮ ਆਸਟ੍ਰੇਲੀਅਨ ਯੂਨੀਵਰਸਿਟੀ ਜਿਹੜਾ ਥੋੜਾ ਲੀਨੀਐਂਟ ਹੋਈ ਹੈ ਤੇ ਵੀਜ਼ੇ ਬਹੁਤ ਸੋਹਣੇ ਆ ਰਹੇ ਹੈ, ਸਪਾਊਸ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਅੱਜ ਦੇ ਦਿਨ ਦੀ ਹੀ ਜਿਹੜੀ ਨਿਊਜ਼ ਹੈ, ਗਵਰਨਮੈਂਟ ਨੇ ਐਟਲੀਸਟ ਮੇਰੇ ਖਿਆਲ ਵੀਹ ਪਰਸੈਂਟ ਹੋਰ ਕੋਟਾ ਵਧਾਤਾ ਹੈ। ਐਗਜ਼ੈਕਟ ਇਨਫੋਰਮੇਸ਼ਨ ਤੁਹਾਨੂੰ ਮੈਂ ਦੇ ਰਹੀ ਹਾਂ ਕੱਢ ਕੇ, ਤੇ ਮਤਲਬ ਜਿਹੜਾ ਇਹਨਾਂ ਦਾ ਕੈਪ ਉਹਦੇ ਵਿੱਚੋਂ ਵੀ ਇਹਨਾਂ ਨੇ ਅੱਗੇ ਹੋਰ ਵਧਾਤਾ ਹੈ। ਤੇ ਇਹ ਵੀ ਇੱਕ ਬਹੁਤ ਸੋਹਣਾ ਜਿਹੜਾ ਇਸ ਟਾਈਮ ਇੱਕ ਖੁਸ਼ਖਬਰੀ ਹੈ। ਔਰ ਪਿਛਲੇ ਕਾਫੀ ਟਾਈਮ ਤੋਂ ਵੀਜ਼ਾ ਬਹੁਤ ਆਇਆ, ਈਵਨ ਜਿਹੜੇ ਪ੍ਰਾਈਵੇਟ ਕਾਲਜਿਸ ਹੈ ਉਹਨਾਂ ਦੇ ਵਿੱਚ ਵੀ ਮਾਸਟਰਸ ਵਾਸਤੇ ਖਾਲੀ ਬੱਚਿਆਂ ਨੂੰ ਪਾਇਆ, ਉਹਨਾਂ ਦੇ ਵੀ ਵੀਜ਼ੇ ਆ ਗਏ ਹੈ ਸਪਾਊਸ ਦੇ ਨਾਲ। ਤੁਸੀਂ ਇਹ ਸੋਚੋ, ਸਪਾਊਸ ਦੇ ਨਾਲ ਮਾਸਟਰਸ ਵਾਸਤੇ ਵੀਜ਼ਾ ਪਾਇਆ, ਉਹ ਵੀ ਆ ਗਏ ਹੈ। ਤੇ ਜਿਹੜੇ ਸਟੂਡੈਂਟਸ ਹੈ ਹੁਣ ਇੱਕ ਹੋਰ ਚੀਜ਼ ਕਰ ਸਕਦੇ ਆ, ਮਾਸਟਰਸ ਵਾਸਤੇ ਛੇ ਪੁਆਇੰਟ ਪੰਜ ਬੈਂਡ ਚਾਹੀਦੇ ਆ ਐਂਡ ਜਿਹੜੀ ਪਰਸੈਂਟੇਜ ਆ ਤੁਹਾਡੀ ਪਚਵੰਜਾ ਤੋਂ ਪੈਂਹਠ ਪਰਸੈਂਟ ਚਾਹੀਦੀ ਹੈ। ਸਪਾਊਸ ਦੀ ਕੁਆਲੀਫਿਕੇਸ਼ਨ ਇਕੁਇਵਲੈਂਟ ਹੋਣੀ ਚਾਹੀਦੀ ਹੈ, ਤੁਸੀਂ ਬਿਲਕੁਲ ਸੌ ਪਰਸੈਂਟ ਐਲੀਜੀਬਲ ਹੋ। ਉਹਦੇ ਬਾਅਦ ਇੱਕ ਹੋਰ ਖੁਸ਼ਖਬਰੀ ਹੈ ਕਿ ਜੇ ਤੁਸੀਂ ਆਲਰੇਡੀ ਮਾਸਟਰਸ ਕੀਤੀ ਹੋਈ ਹੈ ਤੁਸੀਂ, ਬਟ ਪੜ੍ਹੇ ਹੋਏ ਹੋ ਤੁਸੀਂ, ਸਮਝੋ B S C non medical, B S C I T, B S C math, M S C math, ਤੇ ਇੱਦਾਂ ਦੇ ਕੁਝ ਕੀਤਾ ਹੋਇਆ ਤੁਸੀਂ, ਤੇ ਤੁਸੀਂ ਜਿਹੜਾ ਉਹਦੇ ਵਾਸਤੇ ਮਾਸਟਰ ਬਾਈ ਰਿਸਰਚ ਵਿੱਚ ਅਪਲਾਈ ਕਰ ਸਕਦੇ ਹੋ। ਕਿਉਂਕਿ ਜੇ ਤੁਸੀਂ ਮਾਸਟਰਸ ਕੀਤੀ ਹੋਈ ਹੈ ਤੇ ਯੂਨੀਵਰਸਿਟੀਆਂ ਤੁਹਾਨੂੰ ਮਾਸਟਰਸ ਵਾਸਤੇ ਅਗੇਨ ਨਹੀਂ ਲੈਂਦੀ ਡਿਊਲ ਡਿਗਰੀ ਨੂੰ, ਤੇ ਇਹਦੇ ਵਿੱਚ ਤੁਸੀਂ ਮਾਸਟਰ ਬਾਈ ਰਿਸਰਚ ਕਰ ਸਕਦੇ ਹੋ। ਆਈਲਟਸ ਦੀ ਰਿਕੁਆਇਰਮੈਂਟ ਛੇ ਪੁਆਇੰਟ ਪੰਜ, ਪਰਸੈਂਟੇਜ ਹੋਈ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਪਚਵੰਜਾ ਤੋਂ ਪੈਂਹਠ ਪਰਸੈਂਟ, ਜਿਹੜੀ ਯੂਨੀਵਰਸਿਟੀਆਂ ਦੇ ਉੱਪਰ ਡਿਪੈਂਡ ਕਰਦਾ ਹੈ ਤੁਸੀਂ ਸੈਕਸ਼ਨ ਇੱਕ, ਦੋ, ਤਿੰਨ ਕਿਹੜੀ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਹੋ, ਉਸ ਹਿਸਾਬ ਨਾਲ ਤੁਸੀਂ ਜਿਹੜਾ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ। ਹੁਣ ਮਾਸਟਰ ਬਾਈ ਰਿਸਰਚ ਵਾਸਤੇ ਜਿਹੜੇ ਤੁਸੀਂ ਪਾਸ ਆਊਟ ਹੋਣਾ ਚਾਹੀਦਾ ਉਸ ਸਟੈਮ ਕੋਰਸਿਸ ਤੋਂ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ, ਤੁਸੀਂ ਬੀਐਸਸੀ ਜਾਂ ਬੀਟੈਕ ਜਾਂ IT ਵਿੱਚ ਜਾਂ ਨਾਨ ਮੈਡੀਕਲ ਦੇ ਵਿੱਚ ਕੁਝ ਵੀ ਕੀਤਾ ਹੋਇਆ ਤੁਸੀਂ ਜਾਂ ਮਾਸਟਰਸ ਕੀਤੀ ਹੋਈ ਇਹੋ ਜਿਹੇ ਕੋਰਸਿਸ ਦੇ ਵਿੱਚ, ਫਿਰ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਅਪ ਟੂ ਥ੍ਰੀ ਇਅਰਸ ਦਾ ਮਿਲਦਾ ਹੈ। ਸਪਾਊਸ ਫੁੱਲ ਟਾਈਮ ਕੰਮ ਕਰ ਸਕਦਾ, ਮੇਨ ਐਪਲੀਕੈਂਟ ਵੀ ਫੁੱਲ ਟਾਈਮ ਕੰਮ ਕਰ ਸਕਦਾ। ਹੁਣ ਤੁਹਾਡਾ ਕੁਐਸਚਨ ਹੋਏਗਾ ਕਿ ਤੁਸੀਂ ਤਾਂ ਪੜ੍ਹਨ ਜਾ ਰਹੇ ਹੋ, ਫੁੱਲ ਟਾਈਮ ਕੰਮ ਕਿਵੇਂ ਕਰ ਸਕਦੇ ਹੋ? ਕਿਉਂਕਿ master by research assignment base ਹੈ, ਜਿਹਦੇ ਵਿੱਚ ਤੁਸੀਂ ਅਸਾਈਨਮੈਂਟਸ ਬਣਾਉਣੀ ਹੈ, ਫੁੱਲ ਟਾਈਮ ਕੰਮ ਕਰ ਸਕਦੇ ਹੋ, ਰਿਸਰਚ ਦਾ ਇੱਕ ਹਿੱਸਾ ਹੁੰਦਾ ਹੈ। ਔਰ ਇਹਦੇ ਵਿੱਚ ਜਿਹੜਾ ਪੈਂਤੀ ਈਅਰ ਦੇ ਬਾਅਦ ਜਿਹੜਾ ਸੀਗਾ ਕਿ ਤੁਸੀਂ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਅਪਲਾਈ ਕਰ ਸਕਦੇ, ਇਹਦੇ ਵਿੱਚ ਇਹ ਇਹ ਜਿਹੜਾ ਪ੍ਰੋਗਰਾਮ ਹੈ ਮਾਸਟਰ ਬਾਈ ਰਿਸਰਚ, ਉਹਦੇ ਵਿੱਚ ਇਹ ਵੀ ਕੰਡੀਸ਼ਨ ਨਹੀਂ ਲੱਗਦੀ। ਇੱਕ ਤਾਂ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਵੀ ਲੰਬਾ ਮਿਲ ਰਿਹਾ, ਦੂਜਾ ਤੁਹਾਨੂੰ ਜਿਹੜੇ ਆ ਇਹ ਵੀ ਕੰਡੀਸ਼ਨ ਨਹੀਂ ਕਿ ਤੁਹਾਨੂੰ ਪੈਂਤੀ ਦੇ ਬਾਅਦ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲੂਗਾ। ਤੇ ਆਇਲਟਸ ਵੀ ਛੇ ਪੁਆਇੰਟ ਪੰਜ ਬੈਂਡ ਚਾਹੀਦੀ ਹੈ। ਤੇ ਇਹ ਬਹੁਤ ਵਧੀਆ ਜਿਹੜਾ ਇੱਕ ਪਾਥਵੇ ਹੈ Australia ਜਾਣ ਦਾ ਤੁਹਾਡਾ ਔਰ ਆਪਣੇ ਸੁਪਨੇ ਸਾਕਾਰ ਕਰਨ ਦਾ, ਜੇ ਸਪਾਊਸ ਦੇ ਨਾਲ ਤੁਸੀਂ ਜਾਣਾ ਚਾਹੁੰਦੇ ਹੋ, ਡਿਊਲ ਮਾਸਟਰਸ ਕੀਤੀ ਹੋਈ ਹੈ ਜਾਂ ਤੁਸੀਂ ਇਹੋ ਜਿਹੀ ਚੀਜ਼ 'ਚੋਂ ਕਿ ਜਿਹੜੇ ਬਾਕੀ ਚੀਜ਼ਾਂ 'ਚ ਤੁਹਾਨੂੰ ਲੱਗਦਾ ਨੈਗੇਟਿਵ ਹੈ, ਬਟ ਇਹ ਮਾਸਟਰ ਬਾਈ ਰਿਸਰਚ ਵਾਸਤੇ ਤੁਸੀਂ ਆਪਣੇ ਸਪਾਊਸ ਨਾਲ ਜਾ ਸਕਦੇ ਹੋ। ਇਵਨ ਸਿੰਪਲ ਮਾਸਟਰਸ ਵਾਸਤੇ ਵੀ ਤੁਸੀਂ ਸਪਾਊਸ ਨਾਲ ਜਾ ਸਕਦੇ ਹੋ, ਜਦ ਤੁਸੀਂ ਓਨਲੀ ਗ੍ਰੈਜੂਏਸ਼ਨ ਕੀਤੀ ਹੈ ਔਰ ਤੁਸੀਂ ਜੇ ਆਪਣੇ ਗੈਪ ਨੂੰ ਜਸਟੀਫਾਈ ਕਰਦੇ ਹੋ, ਆਇਲਟਸ ਛੇ ਪੁਆਇੰਟ ਪੰਜ ਹੋਣੇ ਚਾਹੀਦੇ। ਫੰਡਿੰਗ ਤੋਂ ਤੁਸੀਂ ਪੁੱਛੋਗੇ ਕਿੰਨੀ ਹੋਣੀ ਚਾਹੀਦੀ ਹੈ? ਜਿਹੜੇ ਮੇਨ ਐਪਲੀਕੈਂਟ ਦੀ ਫੰਡਿੰਗ ਦਿਖਾਣੀ ਹੈ ਉਨੱਤੀ ਹਜ਼ਾਰ ਸੱਤ ਸੌ ਡਾਲਰ ਲਿਵਿੰਗ ਐਕਸਪੈਂਸਸ ਪਲੱਸ ਇੱਕ ਈਅਰ ਦੀ ਫੀਸ। ਹੁਣ ਇਹਦੇ ਵਿੱਚ ਇੱਕ ਪਲੱਸ ਪੁਆਇੰਟ ਹੋਰ ਹੈ, ਜਿਹੜੀ ਮਾਸਟਰ ਬਾਈ ਰਿਸਰਚ ਦੀ ਫੀਸ ਹੈ ਉਹ ਕਾਲਜ ਦੇ ਜਿੰਨੀ ਫੀਸ ਹੈ, ਤੇਈ ਹਜ਼ਾਰ ਡਾਲਰ, ਜਦਕਿ ਯੂਨੀਵਰਸਿਟੀ ਦੀ ਕੋਈ ਵੀ ਫੀਸ, ਚਾਹੇ ਗ੍ਰੈਜੂਏਸ਼ਨ ਦੀ ਫੀਸ ਵੀ ਚਾਲੀ ਤੋਂ ਪੰਤਾਲੀ ਹਜ਼ਾਰ ਡਾਲਰ ਹੈ। ਇਹ ਤੁਹਾਨੂੰ ਖਾਲੀ ਤੇਈ ਹਜ਼ਾਰ ਡਾਲਰ ਹੈ, ਮਤਲਬ ਬਾਰਾਂ ਲੱਖ ਰੁਪਇਆ ਤੁਹਾਨੂੰ ਜਿਹੜੀ ਇਹ ਪਈ ਹੈ ਫੀਸ, ਸਾਲ ਦੀ ਫੀਸ। ਤਾਂ ਤੁਸੀਂ ਛੇ ਮਹੀਨੇ ਦੀ ਫੀਸ ਦੇ ਕੇ ਜਾ ਸਕਦੇ ਹੋ। ਛੇ ਮਹੀਨੇ ਦੀ ਫੀਸ ਕਿੰਨੀ? ਜੇ ਸਾਲ ਦੀ ਬਾਰਾਂ ਲੱਖ ਹੋ ਰਹੀ ਹੈ ਤੇ ਤੁਹਾਡੀ ਜਿਹੜੀ ਹੈ ਛੇ ਮਹੀਨੇ ਦੀ ਛੇ ਲੱਖ ਰੁਪਏ ਫੀਸ ਹੋਈ, ਸਪਾਊਸ ਨਾਲ ਜਾ ਸਕਦਾ ਤੁਹਾਡਾ। ਤੇ ਇਹ ਵੀਜ਼ਾ ਇੱਕ ਬਹੁਤ ਸੋਹਣਾ ਵੀਜ਼ਾ ਜਿਹੜਾ ਤੁਹਾਨੂੰ ਓਪਰਚੁਨਿਟੀ ਦੇ ਰਿਹਾ ਫੁੱਲ ਟਾਈਮ ਵਰਕ ਰਾਈਟਸ ਦੀ, ਉਹਦੇ ਬਾਅਦ ਸੈਟਲਮੈਂਟ ਦੇ ਵੀ ਪੂਰੀ ਤੁਹਾਨੂੰ ਰਾਈਟਸ ਦੇ ਰਿਹਾ। ਤੇ ਮੇਰੇ ਖਿਆਲ for more information you can contact us any time. Thank you so much.
So I hope ਸਾਰਿਆਂ ਨੂੰ ਜੋ ਹੈ ਅੱਜ ਦੇ ਇਸ ਟੌਪਿਕ ਦੇ ਅਕੋਰਡਿੰਗਲੀ ਤੁਹਾਡੀ ਜਿਹੜੀ ਕੁਐਰੀਜ਼, ਜਿਹੜੇ ਸਵਾਲ ਸੀ, ਉਹਨਾਂ ਨੂੰ ਕਲੈਰਿਟੀ ਜ਼ਰੂਰ ਮਿਲ ਚੁੱਕੀ ਹੈ। ਪਰ ਨਾਲ ਦੀ ਨਾਲ ਮੈਂ ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹਾਂਗੀ, ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ navigators overseas ਦੇ ਆਫਿਸ ਜਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਸਮਝ ਸਕੋ ਔਰ ਰਾਈਟ ਪ੍ਰੋਸੈਸ ਫੋਲੋ ਕਰਦੇ ਹੋਏ ਅੱਗੇ ਵਧ ਸਕੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ, ਉਹਨਾਂ ਨੂੰ ਕਲੈਰਿਟੀ ਦਿੱਤੀ ਹੈ ਕਿ ਅੱਗੇ ਵਧਣਾ ਹੈ ਕਿਹੜੇ ਪ੍ਰੋਸੈਸ ਦੇ ਨਾਲ ਹੀ ਉਹਨਾਂ ਨੂੰ ਅੱਗੇ ਜਾਣਾ ਚਾਹੀਦਾ ਹੈ, ਤਾਂ ਕਿ ਸਹੀ ਸਮੇਂ ਤੇ ਸਹੀ ਪ੍ਰੋਸੈਸ ਫੋਲੋ ਕਰਦੇ ਹੋਏ ਆਪਣਾ ਵੀਜ਼ਾ ਉਹ ਜ਼ਰੂਰ ਲੈ ਸਕਣ। ਸੋ ਸਟੂਡੈਂਟਸ ਆਪਣੇ ਸਵਾਲ ਸਾਡੇ ਨਾਲ ਜੋ ਹੈ ਕਮੈਂਟ ਸੈਕਸ਼ਨ ਵਿੱਚ ਵੀ ਸ਼ੇਅਰ ਕਰ ਸਕਦੇ ਨੇ, ਤਾਂ ਕਿ ਅੱਗੋਂ ਅਸੀਂ ਹੋਰ ਉਹਨਾਂ ਟੌਪਿਕਸ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਈਏ। ਸੋ ਬਹੁਤ ਬਹੁਤ thanks ma'am ਇੱਕ ਵਾਰ ਫਿਰ ਤੋਂ ਤੁਹਾਡਾ, ਔਰ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.